ਹਾਂਜੀ ਬੱਚੇ, ਤਿਆਰ ਹੋ ਸਾਰੇ?
ਹਾਂਜੀ।
ਕਰ ਦਈਏ ਸਟਾਰਟ ਆਪਾਂ ਸਵਾਲ?
ਹਾਂਜੀ।
ਓਕੇ। ਹਾਂਜੀ, ਜੰਗਲ ਦੇ ਇੱਕ ਹਿੱਸੇ ਵਿੱਚ 604 ਦਰਖਤ ਹਨ। ਜੰਗਲ ਦੇ ਇੱਕ ਹਿੱਸੇ ਵਿੱਚ 604 ਦਰਖਤ ਹਨ। ਇਹਨਾਂ ਵਿੱਚੋਂ 256 ਦਰਖਤ ਕੱਟੇ ਗਏ। 256। ਕਮਲ, ਧਿਆਨ ਨਾਲ ਸੁਣ ਲੈ, ਦਰਖਤ ਨੇ 604, 604। ਉਹ ਇਹਨਾਂ ਵਿੱਚੋਂ 256 ਦਰਖਤ ਕੱਟੇ ਗਏ। ਦੱਸੋ ਕਿ ਜੰਗਲ ਵਿੱਚ ਕਿੰਨੇ ਦਰਖਤ ਹਨ ਹੁਣ, ਕਿੰਨੇ ਰਹਿ ਗਏ ਮਤਲਬ? ਕੱਢੋ ਬਾਕੀ ਵੀ। ਬੇਟੇ, ਇੱਕ ਨਾ ਕੱਪ ਜਿਹਨੇ ਕੱਢ ਲਿਆ, ਉਹ ਨਾ ਆਪਦੀ ਕਾਪੀ ਦੀ ਰੀਚੈਕਿੰਗ ਜ਼ਰੂਰ ਕਰਿਆ ਕਰੋ।
ਨਹੀਂ, ਸਾਡਾ ਹੱਥ ਖੜਾ ਸੀ
ਹਾਂ, ਕੋਈ ਨਾ, ਤੁਹਾਡੀ ਟੀਮ ਦਾ ਹੋਰ ਕੋਈ ਬੱਚਾ ਵੀ ਕਰੂਗਾ ਹੱਥ ਖੜਾ। ਇਸ ਟੀਮ ਦੇ ਦੇਖ ਲਓ ਕਿੰਨੇ ਬੱਚਿਆਂ ਦੇ ਹੱਥ ਖੜੇ ਹੋ ਗਏ, ਤੁਹਾਡਾ ਇੱਕ ਬੱਚੇ ਦਾ ਹੀ ਖੜਾ ਹੋ ਰਿਹਾ। ਲਕੋ, ਆਪਦਾ ਆਨਸਰ ਲਕੋ ਲੈ। ਜਿਹੜੀ ਚਲਾਕੀ ਵਰਤ ਰਿਹਾ ਨਾ, ਮੈਨੂੰ ਸਮਝ ਪਤਾ ਲੱਗਦੀ ਹੈ ਤੇਰੀ ਸਾਰੀ। ਹਾਂਜੀ ਅਸ਼ਮਨ।
347 ਜੀ। ਗਲਤ ਆ ਜੀ। ਇੱਧਰ ਆ ਗਈ। ਆਕਾਸ਼ ਪੁੱਛਣਾ ਜੀ।
ਆਕਾਸ਼, ਤੁਸੀਂ ਕਰ ਰਹੇ ਹੋ?
ਕੱਢਿਆ ਨਹੀਂ।
ਕਦੋਂ ਕਰੇਗਾ?
ਪੁੱਛੋ ਜੀ।
ਹਾਂਜੀ ਹਨੀ, ਤੁਸੀਂ ਦੱਸੋ।
358।
ਕਿਰਨ।
348।
ਹਾਂ, 348। ਉਹਨੇ 347 ਦੱਸਤਾ, ਇਹਨੇ 358 ਦੱਸਤਾ। 348 ਆਇਆ ਸੀ। Very good. ਕੱਢਿਆ ਕਰੋ ਸਾਰੇ ਬੱਚੇ, ਇਹ ਨਹੀਂ ਹੈਗਾ ਵੀ ਮੈਡਮ ਮੇਰੇ ਤੋਂ ਨਹੀਂ ਪੁੱਛੂਗੀ, ਮੈਂ ਕਿਸ ਤੋਂ ਹੀ ਪੁੱਛ ਸਕਦੀ ਹਾਂ। ਹਾਂਜੀ, ਇੱਕ ਕਿਸਾਨ ਕੋਲ, ਸੁਣੋ ਕੁਐਸਚਨ ਦੋ ਨੈਕਸਟ। ਇੱਕ ਕਿਸਾਨ ਕੋਲ 805 ਕਿਲੋ ਅਨਾਜ ਹੈ। 805 ਕਿਲੋ ਅਨਾਜ ਹੈ। ਜੇਕਰ 7 ਬੋਰੀਆਂ ਵਿੱਚ ਬਰਾਬਰ ਅਨਾਜ ਭਰਨਾ ਹੋਵੇ ਤਾਂ ਦੱਸੋ ਹਰੇਕ ਬੋਰੀ ਵਿੱਚ ਕਿੰਨੇ ਕਿਲੋ ਅਨਾਜ ਭਰਨਾ ਪਵੇਗਾ? ਕਿਸਾਨ ਕੋਲ 805 ਕਿਲੋ ਅਨਾਜ ਹੈ। 805, 805 ਕਿਲੋ ਅਨਾਜ ਹੈ, 7 ਬੋਰੀਆਂ ਵਿੱਚ ਬਰਾਬਰ ਭਰਨਾ ਹੈ। ਤੁਸੀਂ ਦੱਸੋ ਇੱਕ ਬੋਰੀ ਵਿੱਚ ਕਿੰਨਾ ਅਨਾਜ ਭਰਿਆ ਜਾਊਗਾ?
ਆਸ਼ਮਨ, ਆਪਦਾ ਕਰੋ ਸਵਾਲ।
ਨਹੀਂ, ਸਾਡਾ ਕਿਹੜਾ ਸੀ?
ਖੜਾ ਹੋ ਜਾ, ਪਿੱਛੇ ਵਾਲੀ ਸੀਟ ਤੇ ਹੋ। ਖੜਾ ਹੋ ਆਸ਼ਮਨ, ਖੜਾ ਹੋ ਜਾ, ਪਿੱਛੇ ਸੀਟ ਤੇ ਹੋ।
ਸਾਡਾ ਸੀ ਜੀ।
ਕੋਈ ਨਾ ਬੇਟਾ, ਇਹਨਾਂ ਨੂੰ ਵੀ ਕਰਨ ਦੋ। ਦੇਖ ਲੈ ਸਵਾਲ ਠੀਕ ਹੈ ਕਿ ਨਾ ਤੇਰਾ।
ਹਾਂਜੀ।
ਬੂਟੇ, ਤੂੰ ਕਿਵੇਂ ਪਿੱਛੇ ਰਹਿ ਗਿਆ? ਸੱਤ ਬੋਰੀਆਂ ਵਿੱਚ ਅਨਾਜ ਬਰਾਬਰ ਵੰਡਣਾ ਹੈ। 805 ਕਿਲੋ ਅਨਾਜ ਹੈ।
ਉਹ ਦੇਖੀ ਜਾਣਾ ਤਾਂ।
ਤੂੰ ਤੇਰਾ ਸਵਾਲ ਕਰ ਲੈ ਤਾਂ ਕਿ ਨਿਗਰਾਨੀ ਕਰਨੀ ਹੈ ਪਹਿਲਾਂ? ਹਾਂਜੀ ਸਹਿਜ, ਤੁਸੀਂ ਦੱਸੋ ਇਹਦਾ ਜਵਾਬ ਕਦੋਂ ਨਿਕਲੂਗਾ?
ਇਹ ਤੁਸੀਂ ਨਹੀਂ।
ਜਸਪ੍ਰੀਤ, ਕਿੱਥੇ ਅੜਕ ਗਈ ਤੂੰ? ਹਾਂਜੀ ਮਨਜੋਤ।
115 ਜੀ। ਗਲਤ ਜੀ। ਮੈਡਮ ਮੈਂ ਦੱਸਾਂ ਜੀ।
ਹਾਂਜੀ।
113 ਜੀ। ਮੈਂ ਨਹੀਂ, 13 ਕਿਵੇਂ ਆ ਗਿਆ ਜੀ? 115, 113 ਜੀ। 115 ਜੀ, ਕਿਉਂਕਿ ਜੀ 1 7 7 ਜੀ ਉੱਥੇ ਲੱਗ ਗਿਆ ਜੀ। ਫਿਰ 0 ਨੀਚੇ 30, ਉਹਦਾ 10 ਬਣ ਗਿਆ ਜੀ, 3 ਆ ਗਿਆ ਜੀ।
ਤੁਸੀਂ ਥੋੜਾ ਹੌਲੀ ਬੋਲੋ, ਥੋੜਾ ਗਲਾ ਖਰਾਬ ਹੋ ਰਿਹਾ।
ਫਿਰ 7 ਚੋਂ 8 ਕੱਢੀ, ਇੱਕ ਵੀ ਆਊਗਾ ਨੀਚੇ। 7 ਨੂੰ ਉਹਦੇ ਨਾਲ ਭਾਗ। ਸਹੀ ਹੈ ਜੀ।
ਰਣਵੀਰ, ਹਾਂਜੀ।
ਮੈਮ, 170। 113 ਜੀ।
ਹਰਜੋਤ ਬੇਟਾ।
115 ਜੀ। ਸਹੀ ਹੈ ਜੀ, ਮੇਰਾ ਸਿਰ ਦੁਖਦਾ ਜੀ।
ਕਿਰਨ।
115 ਜੀ।
115। ਦੇਖੋ ਆਪਦੀ ਭਾਗ ਦੇਖੋ ਦੁਬਾਰਾ ਕਿੱਥੇ ਗਲਤੀ ਕਰੀ ਹੈ। ਇਹ ਕੀ ਹੈ? ਬਿਲਕੁਲ ਈਜ਼ੀ ਸਮ ਹੈ, ਇਹਦੇ ਵਿੱਚ ਵੀ ਗਲਤੀ ਕਰਤੀ ਤੁਸੀਂ।
ਜਿੱਥੋਂ 10 ਦੇ ਵਿੱਚੋਂ 7 ਘਟਾਉਣੇ ਸੀ ਜੀ, ਉੱਥੇ ਉਹਨਾਂ ਨੇ 2
ਗਲਤੀ ਕਰ, ਹਾਂ, ਉੱਥੇ ਉਹਨਾਂ ਨੇ 2 ਲਗਾਤਾ।
3 ਆਉਣਾ ਸੀ ਜੀ ਉੱਥੇ ਹੀ।
ਇਹਦਾ ਮਤਲਬ ਤੁਹਾਨੂੰ ਦੁਬਾਰਾ ਭਾਗ ਸਿਖਾਈਏ ਹੁਣ?
ਹਾਂਜੀ।
ਛੋਟੀ ਤੋਂ ਛੋਟੀ।
ਹਾਂਜੀ।
ਤੈਨੇ ਵੀ ਨਹੀਂ ਕਰਿਆ ਨਾ?
ਸਵਾਲ ਸਾਡਾ ਸਹੀ ਆਇਆ ਜੀ।
ਫਿਰ ਇੰਨਾ ਲੇਟ ਕਿਉਂ ਆਇਆ ਹੈ ਆਨਸਰ? ਇਹਨਾਂ ਦਾ ਲਗਾਓ ਨੰਬਰ। ਤੇਰਾ ਰਣਵੀਰ, ਭਾਗ ਗਲਤ ਕਰ ਲਈ ਤੈਨੇ।
170।
ਕਮਲ, ਤੈਨੇ ਤਾਂ ਕਰਨਾ ਹੀ ਨਹੀਂ ਨਾ, ਕਰਨਾ ਨਹੀਂ? ਅਰਸ਼ੀ, ਤੈਨੇ ਕਰ ਲਿਆ ਸੀ ਸੋਲਵ?
ਹਾਂਜੀ।
ਕਿੰਨਾ ਆਇਆ ਸੀ?
115 ਜੀ।
ਅਰੇ ਵਾਹ। ਚਲੋ ਨੈਕਸਟ ਦੇਖਦੇ ਹਾਂ, ਨੈਕਸਟ ਦੇਖਦੇ ਹਾਂ। ਕੱਲ ਤੋਂ ਸੁਖਦੀਪ ਸੈਕਿੰਡ ਵਾਲੀ ਚੇਅਰ ਤੇ ਆ ਜੂਗੀ, ਬੈਂਚ ਤੇ ਆ ਜੂਗੀ ਦੂਜੇ ਨੰਬਰ ਤੇ। ਇੱਕ ਆਊਗਾ ਆਸ਼ਮਨ ਦੂਜੇ ਬੈਂਚ ਤੇ।
ਤੁਸੀਂ ਪਿੱਛੇ, ਬਾਕੀ ਪਿੱਛੇ, ਤੂੰ ਜਸਪ੍ਰੀਤ ਅੱਗੇ ਹੀ ਰਹੇਂਗੀ, ਠੀਕ ਹੈ? ਹਾਂਜੀ, ਇੱਧਰਲੇ ਬੈਂਚ ਤੋਂ ਆਊਗਾ ਆਕਾਸ਼ ਅੱਗੇ, ਅਰਸ਼ ਅੱਗੇ, ਹਾਂ, ਹਨੀ ਅੱਗੇ, ਕਮਲ ਅੱਗੇ। ਅਗਲੇ ਦੋ ਬੈਂਚ ਤੇ ਇਹ ਬੱਚੇ ਬੈਠਣਗੇ ਚਾਰ, ਬਾਕੀ ਪਿਛਲੇ ਬੈਂਚਾਂ ਤੇ। ਸਮਝ ਆ ਰਹੀ ਹੈ? ਹਾਂ। ਹਾਂਜੀ, ਤੁਹਾਡੇ ਕੋਲ 27 ਚਾਕਲੇਟਾਂ ਹਨ। ਤੁਹਾਡੇ ਕੋਲ 27 ਚਾਕਲੇਟਾਂ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ 65 ਚਾਕਲੇਟਾਂ ਹੋ ਜਾਣ, 65 ਚਾਕਲੇਟਾਂ ਹੋ ਜਾਣ, ਤੁਹਾਡੇ ਕੋਲ ਹੈਗੀਆਂ 27 ਨੇ, ਤਾਂ ਤੁਹਾਨੂੰ ਕਿੰਨੀਆਂ ਹੋਰ ਚਾਕਲੇਟਾਂ ਦੀ ਲੋੜ ਹੈ? ਦੱਸੋ। ਤੁਹਾਡੇ ਕੋਲ 27 ਚਾਕਲੇਟਾਂ ਨੇ, ਤੁਹਾਡੇ ਕੋਲ 65 ਹੋ ਜਾਣ, 65 ਚਾਕਲੇਟਾਂ ਹੋ ਜਾਣ, ਤਾਂ ਤੁਸੀਂ ਦੱਸੋ ਤੁਹਾਨੂੰ ਕਿੰਨੀਆਂ ਹੋਰ ਚਾਕਲੇਟਾਂ ਦੀ ਲੋੜ ਹੈ? ਕਰਨ ਦੋ ਹੋਰ ਬੱਚਿਆਂ ਨੂੰ ਵੀ।
ਲੇਕਿਨ ਤੋਂ ਸਾਡੇ ਕੋਲ ਦੋ ਸਾਨੂੰ ਪਹਿਲਾਂ ਕਿੱਥੋਂ ਪੁੱਛਿਆ ਸੀ? ਸਾਰਿਆਂ ਨੂੰ ਪਹਿਲਾਂ ਤਾਂ ਮੇਰਾ।
ਕਰਨ ਦੋ, ਕਰਨ ਦੋ। ਕਮਲ, ਅਰਸ਼ੀ, ਹਰਜੋਤ, ਤੁਸੀਂ ਵੀ ਕਰ ਸਕਦੇ ਹੋ, ਕਰੋ। ਆਕਾਸ਼, 27 ਚਾਕਲੇਟਾਂ ਨੇ ਤੁਹਾਡੇ ਕੋਲ, 65 ਹੋ ਜਾਣ।
27 ਜੀ।
27 ਚਾਕਲੇਟਾਂ ਨੇ ਤੁਹਾਡੇ ਕੋਲ। ਤੈਨੇ ਕੁਐਸਚਨ ਨਹੀਂ ਸੁਣਿਆ ਹੈਗਾ? ਤੁਹਾਡੇ ਕੋਲ ਪਹਿਲਾਂ 27 ਚਾਕਲੇਟਾਂ ਨੇ, ਤੁਹਾਡੇ ਕੋਲ 65 ਚਾਕਲੇਟਾਂ ਹੋ ਜਾਣ, ਤੁਸੀਂ ਦੱਸੋ ਕਿ ਤੁਹਾਡੇ ਕੋਲ ਕਿੰਨੀਆਂ ਹੋਰ ਚਾਕਲੇਟਾਂ ਦੀ ਲੋੜ ਪਊਗੀ, ਕਿੰਨੀਆਂ ਚਾਹੀਦੀਆਂ ਨੇ ਤੁਹਾਨੂੰ?
ਸਾਨੂੰ ਪਤਾ ਜੀ।
ਹਾਂਜੀ ਹਨੀ, ਤੁਸੀਂ ਹੱਥ ਖੜਾ ਕਰਿਆ ਸੀ।
ਕਰਾਓ ਜੀ ਹੁਣੀ ਇੱਥੋਂ ਹੀ।
ਖੜਾ ਹੋ।
ਸਾਡੇ ਕੋਲ ਤਾਂ ਓਏ 61।
ਖੜਾ।
ਸੱਠ ਕਰੀ ਹੋ ਗਈ ਜੀ ਬਾਰੀ ਜੀ।
ਆਯੁਸ਼ਮਾਨ।
92 ਜੀ।
ਟੋਟਲ ਤੁਹਾਡੇ ਕੋਲ 65 ਹੀ ਹੋਣੀਆਂ ਚਾਹੀਦੀਆਂ ਨੇ। ਤੁਹਾਡੇ ਕੋਲ ਹੋਣੀਆਂ 65 ਹੀ ਚਾਹੀਦੀਆਂ ਨੇ, ਪਹਿਲਾਂ ਤੁਹਾਡੇ ਕੋਲ 27 ਨੇ, ਵੀ ਤੁਹਾਨੂੰ ਹੋਰ ਕਿੰਨੀਆਂ ਚਾਹੀਦੀਆਂ ਨੇ ਕਿ 65 ਹੋ ਜਾਣ? ਰਣਵੀਰ।
ਮੈਮ, 42।
ਸੁਮਨ। ਕਿੰਨੀਆਂ?
ਹਾਂਜੀ।
ਤੇਰੀਆਂ ਕਿੰਨੀਆਂ?
48 ਜੀ। 42 ਆ ਜੀ। ਜੀ ਸੁਮਨ ਦਾ ਸਹੀ। 42 ਆ।
ਸੁਮਨ ਦਾ ਸਹੀ ਹੈ ਜਵਾਬ। ਦੇਖੋ।
ਉਹ 65 ਚੋਂ 27 ਘਟਾ ਦੇ।
ਹਾਂ, 65 ਚੋਂ ਦੇਖੋ, ਇਹਦੇ ਵਿੱਚ ਸੁਮਨ ਕਰਿਆ ਕੀ ਸੀ? ਖੜੇ ਹੋ ਕੇ ਐਕਸਪਲੇਨ ਕਰੋ।
ਜੀ,
27 ਚਾਕਲੇਟਾਂ ਸੀ।
ਤੁਸੀਂ 8
65 ਦੇ ਵਿੱਚੋਂ ਬੇਟਾ ਤੁਸੀਂ 27 ਚਾਕਲੇਟਾਂ ਘਟਾਣੀਆਂ ਸੀ। ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡੇ ਕੋਲ ਕਿੰਨੀਆਂ ਘੱਟ ਨੇ ਚਾਕਲੇਟ। ਤੁਹਾਡੇ ਕੋਲ 38, 38 ਚਾਕਲੇਟਾਂ ਘੱਟ ਸੀਗੀਆਂ 65 ਬਣਾਉਣ ਲਈ। ਮਣੀ, ਤੁਹਾਡਾ ਵੀ ਇੰਨਾ ਹੀ ਆਇਆ ਸੀ? ਹੈਂ? ਫਿਰ ਤੂੰ ਹੱਥ ਤਾਂ ਖੜਾ ਕਰਦਾ ਨਹੀਂ। ਹੋਰ ਉੱਚੀ ਹੱਥ ਖੜਾ ਕਰਿਆ ਕਰ, ਮੈਨੂੰ ਦਿਖ ਜੇ ਪੂਰਾ। ਚਲੋ ਨੈਕਸਟ ਪੁੱਛਦੇ ਹਾਂ। ਕਮਲ, ਧਿਆਨ ਦੇ। ਸੌਖਾ ਪੁੱਛਾਂ ਜਾਂ ਔਖਾ?
ਸੌਖਾ ਜੀ।
ਚਲੋ ਠੀਕ ਹੈ।
ਸੌਖਾ ਜੀ।
ਚਲੋ ਠੀਕ ਹੈ। ਬਾਗ ਦੇ ਇੱਕ ਹਿੱਸੇ ਵਿੱਚ 724 ਫੁੱਲ ਲੱਗੇ ਹਨ। 728। ਬੇਟਾ, ਜੇਕਰ ਬਾਹਰੋਂ ਤੁਹਾਨੂੰ ਕੋਈ ਆਂਦਾ, ਐਵੇਂ ਦੇ ਕੁਐਸਚਨ ਪੁੱਛਦਾ ਹੈ, ਤਾਂ ਤੁਹਾਨੂੰ ਅਗਰ ਰਕਮ ਨਹੀਂ ਪਤਾ ਲੱਗੇ, ਤੁਸੀਂ ਕਹੋ ਵੀ ਮੈਨੂੰ ਸਰ ਜਾਂ ਮੈਮ ਇੰਗਲਿਸ਼ 'ਚ ਦੱਸੋ। 724, 728। ਤੁਸੀਂ ਉਹਨਾਂ ਨੂੰ ਪੁੱਛਣਾ ਹੈ ਵੀ ਸਰ,
24 ਆਈ।
724। ਤੁਸੀਂ ਉਹਨਾਂ ਨੂੰ ਕਹਿਣਾ ਹੈ ਵੀ ਸਾਨੂੰ ਇਹ ਇੰਗਲਿਸ਼ 'ਚ ਦੱਸੋ, ਜਿਹਨੂੰ ਨਹੀਂ ਰਕਮ ਪਤਾ ਲੱਗ ਰਹੀ। ਜਿਹਨੂੰ ਪਤਾ ਲੱਗ ਗਈ 724, ਉਹ ਤਾਂ ਠੀਕ ਹੈ। ਠੀਕ ਹੈ, ਫੋਰਥ ਕਲਾਸ, ਤੁਸੀਂ ਜਿਵੇਂ ਮੈਨੂੰ ਕਹਿੰਦੇ ਹੋ ਨਾ ਮੈਮ ਇੰਗਲਿਸ਼ 'ਚ ਦੱਸੋ, ਉੱਥੇ ਵੀ ਕਹਿਣਾ ਹੈ, ਉੱਥੇ ਚੁੱਪ ਨਹੀਂ ਰਹਿਣਾ ਹੈਗਾ।
ਮਣੀ, ਛੇਤੀ ਬੋਲੋ ਜੀ।
724 ਫੁੱਲ ਲੱਗੇ ਹਨ, ਇਹਨਾਂ ਵਿੱਚੋਂ 256 ਫੁੱਲ ਤੋੜ ਲਏ ਗਏ। 256 ਫੁੱਲ ਤੋੜ ਲਏ। ਦੱਸੋ ਬਾਗ ਵਿੱਚ ਹੁਣ ਕਿੰਨੇ ਫੁੱਲ ਰਹਿ ਗਏ?